ਸੋਸ਼ਲ ਮੀਡੀਆ ਤੇ ਚੈਟ ਵਾਇਰਲ ਹੋ ਰਹੀ ਹੈ। ਆਰੋਪ ਨੇ ਕਿ MP ਅੰਮ੍ਰਿਤਪਾਲ ਸਿੰਘ, ਜੋ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ, ਉਸ ਦੀ ਉਹ ਚੈਟ ਹੈ, ਪਰ ਉਹ ਚੈਟ ਬਹੁਤ ਪੁਰਾਣੀ ਹੈ। ਤੁਹਾਨੂੰ ਦੱਸ ਦਈਏ, ਮਾਮਲਾ ਸ਼ੁਰੂ ਹੁੰਦਾ ਹੈ ਕੋਟਕਪੂਰਾ ਤੋਂ, ਜਿੱਥੇ ਸਿੱਖ ਆਗੂ ਹਰੀਕੇ, ਗੁਰਪ੍ਰੀਤ ਹਰੀਕੇ ਨੌ ਦਾ ਕਤਲ ਹੁੰਦਾ ਹੈ ਤੇ ਉਸ ਦੇ ਵਿੱਚ ਨਾਮ ਆਉਂਦਾ ਹੈ ਅੰਮ੍ਰਿਤਪਾਲ ਦਾ, ਕਿ ਉਸ ਦੇ ਕਹਿਣ ਤੇ ਅਤੇ ਅਰਸ਼ ਡੱਲਾ ਦੇ ਗੁਰਗਿਆਂ ਦੇ ਵੱਲੋਂ ਕਤਲ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਛਾਣਬੀਣ ਕਰਦੀ ਹੈ। ਪੁਲਿਸ ਨੂੰ ਛਾਣਬੀਣ ਦੌਰਾਨ ਇੱਕ ਅਕਾਊਂਟ ਮਿਲਦਾ ਹੈ ਜੋ ਅੰਮ੍ਰਿਤ ਸੰਧੂ ਦੇ ਨਾਮ ਤੇ ਹੁੰਦਾ ਹੈ। ਉਸ ਤੋਂ ਬਾਅਦ ਕੀ ਹੈ? ਫਿਰ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਛਾਣਬੀਣ ਕਰਕੇ Tinder ਤੋਂ ਉਸ ਦੀ ਜਾਣਕਾਰੀ ਹਾਸਲ ਕਰਦੀ ਹੈ, ਕਿਉਂਕਿ ਆਰੋਪ ਹੈ ਕਿ ਉਸ ਦੇ ਵਿੱਚ Tinder ਦੇ ਦੌਰਾਨ ਕਈ ਕੁੜੀਆਂ ਦੇ ਨਾਲ ਅੰਮ੍ਰਿਤਪਾਲ ਦੇ ਵੱਲੋਂ ਅਸ਼ਲੀਲ ਗੱਲਬਾਤ ਕੀਤੀ ਗਈ ਹੈ, ਅਸ਼ਲੀਲ ਮੈਸੇਜ ਭੇਜੇ ਗਏ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਿਹੜਾ ਆ ਇੱਕ ਪੱਤਰ ਜਾਰੀ ਕੀਤਾ ਗਿਆ Tinder ਨੂੰ। Tinder ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਹੁਣ ਪੁਲਿਸ ਦੇ ਨਾਲ। ਪੁਲਿਸ ਨੂੰ ਜਿਹੜੀ ਸਾਰੀ ਜਾਣਕਾਰੀ ਉਸ ਅਕਾਊਂਟ ਦੇ ਮੁਤਾਬਕ ਜਿਹੜੀ ਸਾਰੀ ਜਾਣਕਾਰੀ ਸੀ, ਉਹ ਪੁਲਿਸ ਨੂੰ Tinder ਨੇ ਸੌਂਪ ਦਿੱਤੀ ਹੈ। ਇਸ ਤੋਂ ਬਾਅਦ ਹੁਣ ਪੁਲਿਸ ਦਾ ਕੰਮ ਹੈ, ਜਾਂਚ ਪੜਤਾਲ ਹੋਵੇਗੀ, ਦੇਖਿਆ ਜਾਵੇਗਾ ਕਿ ਅਸਲ ਦੇ ਵਿੱਚ ਉਹ ਅਕਾਊਂਟ ਹੈ ਉਹ ਅੰਮ੍ਰਿਤਪਾਲ ਦਾ ਹੈ ਜਾਂ ਫਿਰ ਕਿਸੇ ਹੋਰ ਦਾ, ਕਿਉਂਕਿ ਅੰਮ੍ਰਿਤਪਾਲ ਜਦੋਂ ਤੋਂ ਵਾਰਿਸ, ਕਹਿ ਸਕਦੇ ਕਿ ਵਾਰਿਸ Punjab ਦਾ ਮੁਖੀ ਬਣਿਆ, ਉਸ ਤੋਂ ਬਾਅਦ ਵਿਵਾਦਾਂ ਨੇ ਉਸ ਦਾ ਖਹਿੜਾ ਨਹੀਂ ਛੱਡਿਆ। ਵਿਵਾਦ ਉਸ ਦੇ ਨਾਲ ਜੁੜਦੇ ਗਏ, ਦਿਨ ਪ੍ਰਤੀ ਦਿਨ ਵਿਵਾਦ ਵੱਧਦੇ ਗਏ। ਗਰਮ ਖਿਆਲੀ, ਗਰਮ ਜੋਸ਼ੀ ਤੇ ਗਰਮ ਬਿਆਨਬਾਜ਼ੀ ਤੋਂ ਬਾਅਦ ਅੰਮ੍ਰਿਤਪਾਲ ਹਰ ਦਿਨ ਘਿਰਦਾ ਗਿਆ। ਫਿਰ ਉਹ ਦਿਨ ਆਉਂਦਾ ਹੈ ਜਦੋਂ ਅੰਮ੍ਰਿਤਪਾਲ ਤੋਂ ਇੱਕ ਕਹਿ ਸਕਦੇ ਹਾਂ ਕਿ ਅੰਮ੍ਰਿਤਪਾਲ ਆਪਣੇ ਸਾਥੀ ਨੂੰ ਬਚਾਉਣ ਦੇ ਲਈ, ਜੇਲ੍ਹ ਦੇ ਵਿੱਚੋਂ ਛੁਡਵਾਉਣ ਦੇ ਲਈ ਜਿਹੜਾ ਆ ਉੱਥੇ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਪਹੁੰਚ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਪ੍ਰਕਾਸ਼ ਜਿਹੜਾ ਉਸ ਥਾਣੇ ਦੇ ਵਿੱਚ ਕੀਤਾ ਜਾਂਦਾ ਹੈ। ਫਿਰ ਪੁਲਿਸ ਉਸਦੇ ਸਾਥੀ ਤੂਫਾਨ ਸਿੰਘ ਨੂੰ ਛੱਡ ਦਿੰਦੀ ਹੈ। ਉਸ ਤੋਂ ਬਾਅਦ ਸਾਰਾ ਵਿਵਾਦ ਸ਼ੁਰੂ ਹੋ ਜਾਂਦਾ ਹੈ। ਪੁਲਿਸ ਜਿਹੜੀ ਆ ਅੰਮ੍ਰਿਤਪਾਲ ਨੂੰ ਲੱਭਦੀ ਹੈ, ਭਗੌੜਾ ਹੋ ਜਾਂਦਾ ਹੈ ਅੰਮ੍ਰਿਤਪਾਲ। ਉਸ ਤੋਂ ਬਾਅਦ ਫੜਿਆ ਜਾਂਦਾ ਹੈ, ਸਮਰਪਣ ਕਰਦਾ ਹੈ, NSA ਲੱਗਦੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੰਮੇ ਸਮੇਂ ਤੋਂ ਬੰਦ ਹੈ, MP ਦੀ ਚੋਣ ਲੜਦਾ ਹੈ, ਜੇਲ੍ਹ ਦੇ ਵਿੱਚ ਬੈਠੇ ਬੈਠੇ MP ਦੀ ਚੋਣ ਜਿੱਤ ਵੀ ਜਾਂਦਾ। ਸਿੱਖ ਭਾਵਨਾਵਾਂ, ਸਿੱਖ ਪੰਥ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅੰਮ੍ਰਿਤਪਾਲ ਦੇ ਨਾਲ, ਪਰ ਜੋ ਵਿਵਾਦ ਜੁੜੇ ਨੇ ਅੰਮ੍ਰਿਤਪਾਲ ਦੇ ਨਾਲ, ਉਹਨਾਂ ਦਾ ਪਰਦਾਫਾਸ਼ ਹੋਣਾ ਵੀ ਜ਼ਰੂਰੀ ਹੈ। ਕੀ ਸੱਚ ਹੈ, ਕੀ ਝੂਠ ਹੈ, ਇਹ ਜਾਂਚ ਤੇ ਨਿਰਭਰ ਕਰਦਾ ਹੈ। ਹੁਣ ਪੁਲਿਸ ਉਸ ਅਕਾਊਂਟ ਦੀ ਜਾਂਚ ਕਰੇਗੀ ਕਿ ਉਸ ਅਕਾਊਂਟ ਦੇ ਵਿੱਚ ਜਿਸ ਵਿਅਕਤੀ ਦੇ ਵੱਲੋਂ ਚੈਟ ਕੀਤੀ ਗਈ, ਕੁੜੀਆਂ ਦੇ ਨਾਲ ਗੱਲਬਾਤ ਕੀਤੀ ਗਈ, ਕਿ ਅਸਲ ਦੇ ਵਿੱਚ ਉਹ ਅੰਮ੍ਰਿਤਪਾਲ ਹੈ ਜਾਂ ਫਿਰ ਕਿਸੇ ਨੇ ਹੋਰ ਫੇਕ ਅਕਾਊਂਟ ਬਣਾਇਆ ਗਿਆ।
ਪਰ ਜੇ ਉਹ ਜਾਂਚ ਦੇ ਵਿੱਚ ਅੰਮ੍ਰਿਤਪਾਲ ਪਾਇਆ ਜਾਂਦਾ ਹੈ ਕਿ ਉਹ ਅਕਾਊਂਟ ਅੰਮ੍ਰਿਤਪਾਲ ਦਾ ਸੀ, ਤਾਂ ਬਹੁਤ ਵੱਡੇ ਸਵਾਲ ਖੜੇ ਹੋਣਗੇ, ਕਿਉਂਕਿ ਸਿੱਖ ਕੌਮ ਦਾ ਵਿਸ਼ਵਾਸ ਹੈ, ਸਿੱਖ ਕੌਮ ਦੇ ਲੋਕ ਉਸ ਤੇ ਵਿਸ਼ਵਾਸ ਕਰਦੇ ਨੇ। ਇਸੇ ਕਰਕੇ ਜੇਲ੍ਹ ਦੇ ਵਿੱਚ ਬੈਠੇ ਹੋਏ MP ਦੀ ਚੋਣ ਜਿਹੜਾ ਅੰਮ੍ਰਿਤਪਾਲ ਜਿੱਤਦਾ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਅੰਮ੍ਰਿਤਪਾਲ ਦੀ ਇਹ ਚੈਟ ਹੁੰਦੀ ਹੈ ਤਾਂ ਫਿਰ ਮਾਨਸਿਕ ਵਰਤੀ, ਮਾਨਸਿਕ ਜੇ ਗੱਲ ਕਰ ਲਈਏ ਤਾਂ ਸੋਚ ਜਿਹੜੀ ਅੰਮ੍ਰਿਤਪਾਲ ਦੀ ਪਹਿਲਾਂ ਕਿਵੇਂ ਦੀ ਸੀ, ਪਰ ਇੱਕਦਮ ਉਹ ਵਾਰਿਸ Punjab ਦਾ ਮੁਖੀ ਕਿਵੇਂ ਬਣ ਜਾਂਦਾ ਹੈ ਤੇ ਸਿੱਖ ਜਿਹੜੇ ਪ੍ਰਤੀ, ਸਿੱਖਾਂ ਪ੍ਰਤੀ, ਸਿੱਖ ਭਾਵਨਾਵਾਂ ਪ੍ਰਤੀ, ਸਿੱਖ ਪੰਥ ਪ੍ਰਤੀ ਉਸਦਾ ਪਿਆਰ ਇੰਨਾ ਹੋ ਜਾਂਦਾ ਹੈ ਕਿ ਇਹ ਜਿਹੜੀ ਦਿਮਾਗੀ ਸੋਚ ਹੈ ਜਾਂ ਫਿਰ ਜੋ ਚੈਟ ਆ ਉਹ ਸਾਬਿਤ ਕਰਦੀ ਹੈ ਕਿ ਪਹਿਲਾਂ ਉਹ ਕਿਸ ਵਿਅਕਤੀ ਦਾ ਵਿਅਕਤੀ ਸੀ। ਪਰ ਜੇ ਉਹ ਸਾਬਿਤ ਨਹੀਂ ਹੁੰਦਾ ਕਿ ਉਹ ਅੰਮ੍ਰਿਤਪਾਲ ਦੀ ਚੈਟ ਹੈ ਜਾਂ ਨਹੀਂ ਹੈ, ਪਰ On Air ਇਸ ਦੀ ਪੁਸ਼ਟੀ ਨਹੀਂ ਕਰ ਰਿਹਾ ਕਿ ਉਸ ਦੀ ਚੈਟ ਹੈ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜਾਂਚ ਹੋਵੇਗੀ, ਪੁਲਿਸ ਜਾਂਚ ਕਰੇਗੀ, ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਇਹ ਅਕਾਊਂਟ ਸੱਚਮੁੱਚ ਅੰਮ੍ਰਿਤਪਾਲ ਦਾ ਜਾਂ ਫਿਰ ਕਿਸੇ ਨੇ ਇਹ ਫੇਕ ਅਕਾਊਂਟ ਬਣਾਇਆ ਸੀ। ਪਰ ਇਸ ਦੇ ਵਿੱਚ ਤੁਹਾਡੀ ਰਾਏ ਜਾਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜੋ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਦੇ ਵਿੱਚੋਂ ਕਈ ਅੰਮ੍ਰਿਤਪਾਲ ਦੇ ਸਮਰਥਕ ਵੀ ਹੋਣਗੇ ਜਾਂ ਫਿਰ ਕੁਝ ਸਵਾਲ ਚੁੱਕਣ ਵਾਲੇ ਵੀ ਹੋਣਗੇ। ਤੁਹਾਡੀ ਸਾਰਿਆਂ ਦੀ ਰਾਏ ਜਿਹੜੀ ਆ ਉਹ ਬੇਹੱਦ ਜ਼ਰੂਰੀ ਹੈ ਇਸ ਮਾਮਲੇ ਦੇ ਵਿੱਚ। ਤੁਸੀਂ ਕੀ ਸੋਚਦੇ ਹੋ, ਜੋ ਚੈਟ ਵਾਇਰਲ ਹੋਈ, ਕਿ ਅੰਮ੍ਰਿਤਪਾਲ ਇਸ ਤਰ੍ਹਾਂ ਦੀ ਚੈਟ ਕੁੜੀਆਂ ਦੇ ਨਾਲ ਕਰ ਸਕਦਾ ਜਾਂ ਨਹੀਂ ਕਰ ਸਕਦਾ? ਕਿਸ ਤਰ੍ਹਾਂ ਦੀ ਤੁਹਾਡੀ ਰਾਏ ਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਇਸ ਮਾਮਲੇ ਦੇ ਵਿੱਚ ਹੋਰ ਕੁਝ ਵੀ ਅਗਰ ਤੁਸੀਂ ਜਾਣਦੇ ਹੋ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਜੈ ਹਿੰਦ ਜੀ ਸਾਰਿਆਂ ਨੂੰ। ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਕੇਸ ਮਰਡਰ ਹੋਇਆ ਸੀ 9 ਅਕਤੂਬਰ 2024 ਦੇ ਵਿੱਚ, ਉਹਦੇ ਵਿੱਚ ਜਿਹੜਾ ਕਾਫੀ ਕੁਝ ਗੁਰਪ੍ਰੀਤ ਹਰੀਨੌ ਦੇ ਕੋਲ ਜਿਹੜਾ ਇੱਕ ਐਵੀਡੈਂਸ ਦੇ ਤੌਰ ਤੇ ਅੰਮ੍ਰਿਤਪਾਲ ਸਿੰਘ ਜਿਹੜੇ MP Khadoor ਸਾਹਿਬ ਨੇ, ਉਹਨਾਂ ਦੇ ਰਿਗਾਰਡਿੰਗ ਹੈਗਾ ਸੀ। ਤੇ ਉਹਦੇ ਵਿੱਚ ਜੋ ਅਗਰ ਉਹ ਪਬਲਿਕ ਡੋਮੇਨ ਦੇ ਵਿੱਚ ਆ ਜਾਂਦਾ ਤਾਂ ਉਹ ਉਸ ਦੇ ਨਾਲ ਜਿਹੜਾ ਹੈਗਾ ਗਾ ਅੰਮ੍ਰਿਤਪਾਲ ਸਿੰਘ ਜੀ ਨੂੰ ਕਾਫੀ ਜ਼ਿਆਦਾ ਉਹਨਾਂ ਦੀ ਰੈਪੂਟੇਸ਼ਨ ਨੂੰ ਠੇਸ ਪਹੁੰਚਣੀ ਸੀ। ਸੋ ਇਸ ਦੇ ਸੰਬੰਧ ਵਿੱਚ ਹੀ ਜਿਹੜਾ ਇਹ ਹੈਗਾ ਮਰਡਰ ਹੋਇਆ ਸੀ। ਸੋ ਹੁਣ ਰੀਸੈਂਟਲੀ ਕੀ ਹੋਇਆ, ਇਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈਗੀ ਕਿ ਜਿਹਦੇ ਵਿੱਚ ਟਿੰਡਰ ਚੈਟਸ ਜਿਹੜੀਆਂ ਹੈਗੀਆਂ ਉਹ ਮਿਲੀਆਂ ਨੇ ਅੰਮ੍ਰਿਤਪਾਲ ਸਿੰਘ ਦੀਆਂ। ਤੋ ਜਿਹੜੀਆਂ ਇਹ ਟਿੰਡਰ ਐਪਸ ਨੇ, ਇਹ ਚੈਟਸ ਮਿਲੀਆਂ ਨੇ, ਇਹਨਾਂ ਨੂੰ ਫਰਦਰ ਇਨਫੋਰਮੇਸ਼ਨ ਲਈ ਇਹਨਾਂ ਦੇ ਰਿਗਾਰਡਿੰਗ ਜਿਹੜਾ ਹੈਗਾ ਟਿੰਡਰ ਦੇ ਨਾਲ ਜਿਹੜਾ ਹੈਗਾ ਸੰਪਰਕ ਸਥਾਪਿਤ ਕੀਤਾ ਗਿਆ ਤੇ ਉਹਨਾਂ ਕੋਲੋਂ ਡਾਟਾ ਲਿਆ ਜਾ ਰਿਹਾ ਹੈਗਾ। ਸੋ ਜਿਹੜੀ ਇਨਵੈਸਟੀਗੇਸ਼ਨ ਹੈ ਸਾਡੇ ਇਸ ਕੇਸ ਦੇ ਵਿੱਚ ਅੱਗੇ ਚੱਲ ਰਹੀ ਹੈ ਤੇ ਜੋ ਵੀ ਇਸ ਦੇ ਅੱਗੇ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਆਪ ਜੀ ਦੇ ਨਾਲ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ।